ਤੁਸੀਂ ਸੁਣ ਰਹੇ ਹੋ ਨਾਵਲ Hanne Hanne Patshahi, ਦੂਜੇ ਭਾਗ ਵਿੱਚ ਸੁਣੋ ਅਬ ਸਿੱਖਨ ਰੂਪ ਪਲਟਾਈਐ। ਲੇਖਕ Jagdeep Singh ਫਰੀਦਕੋਟ, ਆਵਾਜ਼ Gurjant Singh rupowali. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਦੀ ਬਾਬੇ ਬਾਰੇ ਮੇਰੇ ਬਾਪੂ ਜੀ ਦੱਸਦੇ ਹੁੰਦੇ ਸਨ ਕਿ ਉਸਨੇ ਕਦੇ ਕੋਈ ਦੁਨਿਆਵੀ ਵਿੱਦਿਆ ਨਹੀਂ ਲਈ। ਦਲ ਪੰਥਾਂ ਵਿੱਚ ਵਿਚਰਦੇ ਹੋਏ ਮਹਾਂਪੁਰਸ਼ਾਂ ਤੇ ਗਿਆਨੀ ਵਿਦਵਾਨਾਂ ਦੀ ਸੰਗਤ ਕਰਦਿਆਂ ਉਹ ਆਪ ਗੁਰਮਤਿ ਤੇ ਇਤਿਹਾਸ ਦਾ ਵਿਦਵਾਨ ਬਣ ਗਿਆ। ਮੈਨੂੰ ਬਾਬੇ ਕੋਲ ਬੈਠਿਆਂ ਕਾਫੀ ਚਿਰ ਹੋ ਗਿਆ ਸੀ, ਪਰ ਚਿੱਤ ਕਰਦਾ ਸੀ ਕਿ ਬਾਬਾ ਗੱਲਾਂ ਸੁਣਾਈ ਹੀ ਜਾਵੇ। ਕੁਝ ਚਿਰ ਲਈ ਜਦ ਬਾਬਾ ਚੁੱਪ ਹੋ ਕੇ ਅੱਖਾਂ ਬੰਦ ਕਰਦਾ ਤਾਂ ਮੈਂ ਕੁਝ ਹੋਰ ਪੁੱਛ ਲੈਂਦਾ ਤੇ ਬਾਬਾ ਫੇਰ ਕਿਸੇ ਜਲੌ ਵਿੱਚ ਉਸ ਸਮੇਂ ਨੂੰ ਬਿਆਨ ਕਰਨ ਲੱਗਦਾ। ਬਾਬਾ ਦਾਸਾਂ ਨੂੰ Singh ਵਾਲਾ ਤੇਰਾ ਸੰਕੇਤ ਮੇਰੇ ਪੂਰਾ ਗੇੜ ਵਿੱਚ ਨਹੀਂ ਆਇਆ। ਨਾਮ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਨਾਮ ਸੁਣ ਕੇ ਹੀ ਕਈ ਵਾਰ ਸਾਹਮਣੇ ਵਾਲਾ ਠਠੰਬਰ ਜਾਂਦਾ ਹੁੰਦਾ। ਮਹਾਰਾਜ ਨੇ ਚੰਦ, ਦਾਸ, ਰਾਏ ਸਿਰਨਾਵੇਂ ਬਦਲ ਕੇ ਸਿੱਖਾਂ ਦੇ ਨਾਮ ਨਾਲ Singh ਲਾਇਆ। ਤੂੰ ਗੋਪਾਲ ਦਾਸ ਤੇ ਗੋਪਾਲ Singh ਨਾਮ ਵਿੱਚ ਫਰਕ ਦੇਖ। ਨਾਮ ਸੁਣ ਕੇ ਹੀ ਜਾਪਦਾ ਕਿ ਗੋਪਾਲ ਦਾਸ ਜਿਵੇਂ ਕੋਈ ਵਿਚਾਰਾ ਜਿਹਾ ਹੋਵੇ ਤੇ ਗੋਪਾਲ Singh ਨਾਲ ਸ਼ੇਰ ਲਈ ਫਿਰਦਾ ਹੋਵੇ। ਨਾਵਾਂ ਨਾਲ Singh ਲੱਗ ਜਾਣ ਤੋਂ ਮਗਰੋਂ ਉਹਨਾਂ ਹੀ ਸਿੱਖਾਂ ਜਿਨ੍ਹਾਂ ਦੇ ਨਾਮ ਨਾਲ ਦਾਸ ਜਾਂ ਚੰਦ ਆਦਿ ਲੱਗਦਾ ਸੀ, ਸੁਭਾਅ ਵਿੱਚ ਕੋਈ ਫਰਕ ਪਿਆ? ਮੇਰੀ ਉਤਸੁਕਤਾ ਥੋੜ੍ਹੀ ਵੱਧ ਰਹੀ ਸੀ। ਫਰਕ? ਇੰਦਰਾਪੁਰੀ ਕੰਬਣ ਲਾ ਦਿੱਤੀ ਸੀ ਉਹਨਾਂ ਨੇ। ਬਾਬੇ ਦੇ ਇਹ ਬੋਲ ਕਈ ਦਿਨਾਂ ਤੱਕ ਮੇਰੇ ਅੰਦਰ ਗੂੰਜਦੇ ਰਹੇ ਸਨ। ਵਿਸਾਖੀ ਵਾਲੇ ਵਰਤਾਰੇ ਤੋਂ ਕੁਝ ਦਿਨ ਪਹਿਲਾਂ ਕਲਗੀਧਰ ਪਿਤਾ ਜੀ ਜਦ ਸਿੱਖਾਂ ਨੂੰ ਜੰਗੀ ਕਰਤੱਵ ਸਿਖਾ ਰਹੇ ਸਨ ਤਾਂ ਕੁਝ ਸਿੱਖਾਂ ਦੇ ਜੋਸ਼ ਤੇ ਜੌਹਰ ਦੇਖ ਕੇ ਮਹਾਰਾਜ ਬਹੁਤ ਪ੍ਰਸੰਨ ਹੋਏ। ਉਹਨਾਂ ਨੂੰ ਕੋਲ ਬੁਲਾ ਕੇ ਮਹਾਰਾਜ ਬੋਲੇ, ਤੁਸੀਂ ਰਾਜੇ ਹੋਵੋਗੇ, ਦੁਨੀਆ ਤੇ ਇੱਕ ਨਮੂਨੇ ਦੀ ਸਲਤਨਤ ਕਾਇਮ ਕਰੋਗੇ, ਧਰਮ ਦਾ ਰਾਜ। ਅੱਜ ਅਸੀਂ ਤੁਸਾਂ ਤੇ ਤਰੁੱਠੇ ਹਾਂ, ਮੰਗੋ ਕਿੱਥੋਂ ਦਾ ਰਾਜ ਚਾਹੀਦਾ ਹੈ? ਤੇ ਭੋਲੇ ਸਿੱਖ ਵਿਚਾਰੇ ਗਰੀਬ ਘਰਾਂ ਅਤੇ ਸਦੀਆਂ ਤੋਂ ਦੁਰਕਾਰੀਆਂ ਗਈਆਂ ਅਖੌਤੀ ਨੀਵੀਆਂ ਜਾਤਾਂ ਵਿੱਚੋਂ ਹੋਣ ਕਰਕੇ ਪੰਜਾਬ ਦੇ ਇਲਾਕੇ ਹੀ ਰਾਜ ਲਈ ਮੰਗਦੇ ਰਹੇ। ਮਹਾਰਾਜ ਕਹਿਣ ਲੱਗੇ ਕਿ ਈਰਾਨ, ਖੁਰਾਸਾਨ, ਫਿਰੰਗ, ਚੀਨ, ਕਾਬਲ ਦਾ ਰਾਜ ਮੰਗੋ। ਪਰ ਸਿੱਖ ਕਹਿਣ, ਮਹਾਰਾਜ ਅਸੀਂ ਇੰਨੇ ਜੋਗੇ ਕਿੱਥੇ ਹਾਂ, ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖਸ਼ ਦਿਓ। ਸੱਚੇ ਪਾਤਸ਼ਾਹ ਨੇ ਫੇਰ ਕਿਹਾ, ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੇਸਤੋ ਨਬੂਦ ਕਰੋਗੇ, ਵੱਡੀਆਂ ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦਿਓਗੇ। ਗਰੀਬ ਸਿੱਖ ਬੋਲੇ, ਸੱਚੇ ਸਤਿਗੁਰ ਜੀ, ਅਸੀਂ ਕਦ ਤੁਰਕਾਂ ਦੀ ਏਡੀ ਫੌਜ ਦਾ ਮੁਕਾਬਲਾ ਕਰ ਸਕਦੇ ਹਾਂ? ਅਸੀਂ ਸਦੀਆਂ ਉਹਨਾਂ ਦੇ ਖੌਫ ਵਿੱਚ ਬਿਤਾਈਆਂ ਨੇ, ਸਾਡੇ ਤੋਂ ਕਿਵੇਂ ਉਹਨਾਂ ਦਾ ਰਾਜ ਪਲਟਾਇਆ ਜਾਏਗਾ?
ਸਾਡੇ ਤੋਂ ਤੁਰਕ ਮਾਰ ਨਹੀਂ ਹੋਣੇ ਮਹਾਰਾਜ। ਅਸੀਂ ਚਿੜੀਆਂ ਹਾਂ ਤੇ ਉਹ ਖੂੰਖਾਰ ਬਾਜ, ਅਸੀਂ ਬੱਕਰੀਆਂ ਹਾਂ ਤੇ ਉਹ ਬਘਿਆੜ, ਅਸੀਂ ਹਿਰਨ ਹਾਂ ਤੇ ਉਹ ਸ਼ੇਰ। ਮਹਾਰਾਜ, ਛੋਟੇ ਝਰਨਿਆਂ ਦਾ ਪਾਣੀ ਕਿਵੇਂ ਪਹਾੜਾਂ ਤੇ ਚੜ੍ਹ ਸਕਦਾ ਹੈ? ਉਹ ਸਦੀਆਂ ਤੋਂ ਸਿਪਾਹੀ ਹਨ ਤੇ ਅਸੀਂ ਜੱਟ ਬੂਟ ਤਰਖਾਣ ਨਾਈ। ਅਸੀਂ ਕੰਮੀ ਕਮੀਨ ਹਾਂ ਸਤਿਗੁਰੂ, ਜਿਨ੍ਹਾਂ ਕਦੇ ਸ਼ਸਤਰ ਹੱਥ ਫੜ ਕੇ ਨਹੀਂ ਦੇਖਿਆ। ਤੁਸੀਂ ਰਾਜਪੂਤ ਰਾਜਿਆਂ ਨੂੰ ਵੰਗਾਰੋ ਪਿਤਾ ਜੀ ਮਹਾਰਾਜ, ਉਹ ਰਾਜ ਕਰਨ ਲਈ ਜੰਮੇ ਹਨ। ਸਿੱਖਾਂ ਦੇ ਬੋਲ ਸੁਣ ਕੇ ਮਹਾਰਾਜ ਮੁਸਕਰਾਏ ਕਿ ਕਿੰਨੇ ਭੋਲੇ ਤੇ ਡਰੂ ਕਰ ਦਿੱਤਾ ਹੈ ਸਦੀਆਂ ਦੇ ਜ਼ੁਲਮਾਂ ਨੇ ਇਹਨਾਂ ਨੂੰ। ਅਸੀਂ ਇਹਨਾਂ ਨੂੰ ਪਾਤਸ਼ਾਹੀਆਂ ਦੇਣੀਆਂ ਚਾਹੁੰਦੇ ਹਾਂ ਤੇ ਇਹ ਨਾ ਕਰ ਰਹੇ ਹਨ, ਪਰ ਅਸੀਂ ਇਹਨਾਂ ਗਰੀਬ ਸਿੱਖਾਂ ਨੂੰ ਹੀ ਬਾਦਸ਼ਾਹ ਬਣਾਉਣਾ ਹੈ। ਬੇਗਾਨੇ ਪੁੱਤਾਂ ਦੇ ਮੂੰਹ ਕਿਉਂ ਚੁੰਮੀਏ? ਪਹਾੜੀ ਤੇ ਰਾਜਪੂਤ ਕਦ ਸਾਡੇ ਮਿੱਤਰ ਹੋਣਗੇ? ਕਿਉਂ ਰਾਜ ਉਹਨਾਂ ਨੂੰ ਥਾਲੀ ਵਿੱਚ ਪਰੋਸ ਕੇ ਦਈਏ? ਪੱਥਰ ਪੂਜਕਾਂ ਤੇ ਕਿਵੇਂ ਵਿਸ਼ਵਾਸ ਕੀਤਾ ਜਾ ਸਕਦਾ ਹੈ? ਅਸੀਂ ਗੁਰਿਆਈ ਨੂੰ ਚੇਤੇ ਰੱਖਣ ਵਾਲੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦਿਆਂਗੇ। ਜਾਣੀ ਜਾਣ ਸਤਿਗੁਰਾਂ ਨੇ ਜਾਣ ਲਿਆ ਸੀ ਕਿ ਸਮਾਂ ਆਣ ਢੁੱਕਾ ਹੈ। ਮਹਾਰਾਜ ਨੇ ਵਿਸਾਖੀ ਵਾਲੇ ਦਿਨ ਮਹਾਨ ਕੌਤਕ ਰਚਾਇਆ। ਭਗੌਤੀ ਵਿੱਚੋਂ ਖਾਲਸਾ ਪ੍ਰਗਟ ਕਰਕੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ ਦੀ ਝੋਲੀ ਪਾਇਆ। ਮਾਤਾ ਨੇ ਆਪਣੇ ਦੁੱਲੇ ਪੁੱਤ ਨੂੰ ਪ੍ਰਾਣਾਂ ਤੋਂ ਵੱਧ ਪਿਆਰ ਦਿੱਤਾ ਤੇ ਉਹ ਸਿੱਖ ਜਿਹੜਾ ਵਿਸਾਖੀ ਦੇ ਵਰਤਾਰੇ ਤੋਂ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਅਸੀਂ ਕਦ ਰਾਜਿਆਂ, ਬਾਦਸ਼ਾਹਾਂ ਤੇ ਵੱਡੀਆਂ ਸਲਤਨਤਾਂ ਨਾਲ ਟੱਕਰ ਲੈ ਸਕਦੇ ਹਾਂ, ਉਹੀ ਅੱਜ ਤਿਆਰ ਬਰ ਤਿਆਰ ਨਿਹੰਗ Singh ਸੱਜ ਕੇ ਸਤਿਗੁਰਾਂ ਨੂੰ ਕਹਿ ਰਹੇ ਸਨ, ਸੱਚੇ ਪਾਤਸ਼ਾਹ ਜੀ, ਪਹਿਲਾਂ ਲਾਹੌਰ ਤੇ ਧਾਵਾ ਬੋਲੀਏ ਜਾਂ ਦਿੱਲੀ ਤੇ? ਨਾਵਾਂ ਵਿੱਚ ਕਿੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਇੱਕ ਦਿਨ ਸੱਚੇ ਪਾਤਸ਼ਾਹ ਕਿਸੇ ਮੌਜ ਵਿੱਚ ਸਨ। ਉਹ ਦਰਬਾਰ ਵਿੱਚ ਆਏ ਤੇ ਬੋਲੇ, ਜਾਓ ਭੁਜੰਗੀਓ, ਦੁਮਾਲੇ ਸਜਾ ਕੇ ਆਓ। ਜਿਹਦੇ ਦੁਮਾਲੇ ਚੋਂ ਚਾਓ, ਦ੍ਰਿੜਤਾ, ਭਉ ਭਾਉ, ਨਿਮਰਤਾ, ਸਿਦਕ, ਚੜ੍ਹਦੀ ਕਲਾ, ਅਡੋਲਤਾ ਅਤੇ ਫਤਿਹ ਝਲਕਦੀ ਹੋਈ, ਉਸ ਨੂੰ ਵੱਡਾ ਮਾਣ ਦਿੱਤਾ ਜਾਵੇਗਾ। ਭੁਜੰਗੀ ਦੌੜ ਗਏ ਦੁਮਾਲੇ ਸਜਾਉਣ ਲਈ। ਬਾਬਾ ਫਤਿਹ Singh ਵੀ ਦੌੜੇ। ਉਹਨਾਂ ਦੁਮਾਲਾ ਸਜਾਉਣ ਤੋਂ ਪਹਿਲਾਂ ਅਕਾਲ ਜੀ ਅੱਗੇ ਜੋਦੜੀ ਕੀਤੀ, ਹੇ ਅਕਾਲ ਪੁਰਖ ਜੀਓ, ਦੁਮਾਲਾ ਸਜਾਉਣ ਤੋਂ ਪਹਿਲਾਂ ਆਪ ਜੀ ਦੀ ਓਟ ਆਸਰਾ ਲੋਚਦਾ ਹਾਂ। ਅੱਜ ਸੱਚੇ ਪਾਤਸ਼ਾਹ ਨੂੰ ਭਾ ਜਾਵੇ ਮੇਰਾ ਦੁਮਾਲਾ। ਭਾਵੇਂ ਉਹਨਾਂ ਲਈ ਤਾਂ ਹਰ ਦੁਮਾਲਾ ਹੀ ਸੋਹਣਾ ਹੈ, ਪਰ ਅੱਜ ਜੋ ਜੋ ਉਹਨਾਂ ਕਿਹਾ ਹੈ, ਮੇਰੇ ਦੁਮਾਲੇ ਵਿੱਚੋਂ ਉਹਦੀ ਝਲਕ ਪਵੇ। ਦੀਨ ਦਿਆਲ ਜੀਓ, ਸੱਚੇ ਸਤਿਗੁਰਾਂ ਦੇ ਇਹਨਾਂ ਬੋਲਾਂ, ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆ, ਦਈ ਬੈਠਾ ਵੇਖੇ ਆਪ ਜੀਓ ਨੂੰ ਕਮਾ ਸਕਾਂ। ਮੈਂ ਅਣਜਾਣਾ ਬਾਲ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਗੁਰੂ ਪਿਤਾ ਜੀ ਦੀ ਨਜ਼ਰ ਵਿੱਚ ਆ ਜਾਵਾਂ, ਮਿਹਰ ਕਰਿਓ।
ਮੈਂ ਦੁਮਾਲਾ ਸਣੇ ਸੀਸ ਆਪ ਜੀ ਦੇ ਚਰਨਾਂ ਵਿੱਚ ਭੇਂਟ ਕਰਦਾ ਹਾਂ। ਕਹਿੰਦੇ ਨੇ ਬਾਬਾ ਫਤਿਹ Singh ਦੇ ਇਹਨਾਂ ਬੋਲਾਂ ਨੂੰ ਸੁਣ ਕੇ ਕਰਤਾ ਪੁਰਖ ਜੀ ਆਪ ਧਰਤੀ ਉੱਤੇ ਆਏ। ਉਹਨਾਂ ਆਪਣੇ ਹੱਥੀਂ ਦੁਮਾਲਾ ਬਾਬਾ ਜੀ ਦੇ ਸਿਰ ਸਜਾਇਆ, ਉੱਪਰ ਫਰਾ ਛੱਡਿਆ, ਆਪ ਹੀ ਇੱਕ ਸ਼ਸਤਰ ਵੀ ਭੇਟ ਵਜੋਂ ਦਿੱਤਾ। ਬਾਬਾ ਜੀ ਇਸ ਉੱਚ ਦੁਮਾਲੜੇ ਨਾਲ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਦਾਖਲ ਹੋਏ ਤੇ ਦੋਨੋਂ ਹੱਥ ਜੋੜ ਕੇ ਸਤਿਗੁਰ ਨੂੰ ਫਤਿਹ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਮੁੱਚ ਸੱਚੇ ਪਾਤਸ਼ਾਹ ਦੇ ਮੂੰਹੋਂ ਇਹੋ ਨਿਕਲਿਆ। ਉਹ ਆਸਣ ਤੋਂ ਉੱਠ ਖਲੋਤੇ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਫਤਿਹ ਬੁਲਾ ਰਹੇ ਸਨ। ਸੱਚਮੁੱਚ ਐਸਾ ਸਦਾ ਤਿਆਰ ਬਰ ਤਿਆਰ Singh ਵਾਹਿਗੁਰੂ ਜੀ ਦਾ ਖਾਲਸਾ ਹੀ ਹੈ ਤੇ ਉਸ ਖਾਲਸੇ ਦੁਆਰਾ ਹਰ ਮੈਦਾਨ ਪਾਈ ਗਈ ਫਤਿਹ ਵੀ ਵਾਹਿਗੁਰੂ ਜੀ ਦੀ ਹੀ ਹੈ। ਅਸੀਂ ਤੁਹਾਡੇ ਉੱਪਰ ਬਹੁਤ ਪ੍ਰਸੰਨ ਹਾਂ ਬਾਬਾ ਫਤਿਹ Singh ਜੀ। ਕਹਿੰਦੇ ਨੇ ਸਮੁੱਚੀ ਨਿਹੰਗ Singh ਅਕਾਲੀ ਫੌਜ ਮਹਾਰਾਜ ਨੇ ਉਦੋਂ ਬਾਬਾ ਫਤਿਹ Singh ਜੀ ਦੀ ਝੋਲੀ ਪਾਈ। ਬਾਬਾ ਫਤਿਹ Singh ਜੀ ਦਾ ਨਾਮ ਲੈਂਦਿਆਂ ਬਾਬੇ ਨੇ ਬਰਛੇ ਦੀ ਡਾਂਗ ਹੱਥਾਂ ਦੇ ਵਿਚਾਲੇ ਕਰਦੇ ਹੋਏ ਹੱਥ ਜੋੜ ਲਏ, ਜੁੜੇ ਹੋਏ ਹੱਥਾਂ ਨੂੰ ਮੱਥਾ ਨਿਵਾਇਆ ਤੇ ਬੋਲਦਾ ਬੋਲਦਾ ਕੁਝ ਚੁੱਪ ਕਰ ਗਿਆ। ਬਾਬਾ, ਮੈਨੂੰ ਵੀ ਨਾਲ ਲੈ ਚੱਲ ਆਪਣੇ। ਬਾਬੇ ਨੂੰ ਇਤਿਹਾਸ ਦੇ ਕਿਸੇ ਹੋਰ ਵਰਕੇ ਤੇ ਪੁੱਜ ਗਿਆ ਹੋਣ ਕਰਕੇ ਮੈਂ ਕਿਹਾ, ਕਥਾ ਲੱਭ ਪੁੱਤਰਾ, ਆਪਣੀ ਕਥਾ ਲੱਭ। ਜੋ ਮੈਂ ਸੁਣਾਵਾਂਗਾ ਉਹ ਤਾਂ ਮੇਰੀ ਹੋਵੇਗੀ, ਤੂੰ ਆਪਣੀ ਲੱਭ ਤੇ ਜਦ ਲੱਭ ਗਈ ਫਿਰ ਉਸ ਦੀ ਉਂਗਲੀ ਨਾ ਛੱਡੀਂ। ਬਾਬਾ ਬੋਲਿਆ, ਪਰ ਕਥਾ ਤਾਂ ਉਹ ਹੋਵੇਗੀ ਬਾਬਾ ਜੋ ਤੇਰੇ ਕੋਲ ਹੈ। ਨਾ ਸ਼ੇਰਾ, ਸਿੱਖ ਕਥਾ ਬਹੁਤ ਵਿਸ਼ਾਲ ਹੈ। ਪੁਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਜੀਆਂ ਦੀ ਬਾਣੀ ਨਿਰਗੁਣ ਹੈ ਤਾਂ ਸਿੱਖ ਕਥਾ ਸਰਗੁਣ ਹੈ। ਜੇ ਬਾਣੀ ਦਾ ਥਾਹ ਨਹੀਂ ਪਾਇਆ ਜਾ ਸਕਦਾ ਤਾਂ ਜਿਨ੍ਹਾਂ ਉਸ ਬਾਣੀ ਨਾਲ ਆਪਣੀਆਂ ਦੇਹਾਂ ਰੰਗ ਲਈਆਂ, ਜਿਹੜੇ ਬਾਣੇ ਬਾਣੀ ਨਾਲ ਇੱਕਮਿਕ ਹੋ ਗਏ, ਜਿਨ੍ਹਾਂ ਦੁਮਾਲਿਆਂ ਚੱਕਰਾਂ ਵਿੱਚੋਂ ਨਾਮ ਗੂੰਜਣ ਲੱਗ ਪਿਆ, ਉਹਨਾਂ ਦੀ ਕਥਾ ਕਿਸੇ ਇੱਕ ਇਕੱਲੇ ਕੋਲ ਪੂਰੀ ਕਿੱਥੇ ਹੋ ਸਕਦੀ ਹੈ? ਨਾ ਹੀ ਇਹ ਕਥਾ ਸੁਣਨੀ ਕਿਸੇ ਇੱਕ ਦੋ ਦੇ ਵੱਸ ਵਿੱਚ ਹੈ। ਪੰਥ ਦੀ ਕਥਾ ਹੈ ਤੇ ਸਾਰਾ ਪੰਥ ਰਲ ਕੇ ਹੀ ਸੰਭਾਲ ਸਕਦਾ ਹੈ। ਤੂੰ ਆਪਣੇ ਹਿੱਸੇ ਵਾਲੀ ਲੱਭਣ ਦੀ ਕੋਸ਼ਿਸ਼ ਕਰ। ਪਰ ਬਾਬਾ ਜੀ, ਜੇ ਲੱਭਣ ਤੁਰ ਵੀ ਪਵਾਂ ਤਾਂ ਵੀ ਕਿਵੇਂ ਪਤਾ ਲੱਗੂ ਕਿ ਇਹੀ ਮੇਰੇ ਵਾਲੀ ਕਥਾ ਹੈ? ਉਹ ਵੀ ਤੈਨੂੰ ਲੱਭ ਰਹੀ ਹੋਵੇਗੀ। ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ ਫਿਰ ਰਹੀ ਹੈ। ਕਥਾ ਦੀ ਵੀ ਸੇਵਾ ਲੱਗੀ ਹੋਈ ਹੈ ਕਿ ਉਹ ਆਪਣੇ ਸਰੋਤੇ ਤੀਕ ਪੁੱਜੇ। ਮੈਂ ਕੁਝ ਸੋਚਾਂ ਵਿੱਚ ਪੈ ਗਿਆ। ਤੇਰੇ ਵਰਗੇ ਹੋਰ ਵੀ ਬਾਲ ਨੇ ਜਿਹੜੇ ਕਥਾ ਨੂੰ ਢੂੰਡਦੇ ਫਿਰ ਰਹੇ ਹਨ, ਜਾਂ ਉਹਨਾਂ ਦੀ ਢਾਣੀ ਵਿੱਚ ਸ਼ਾਮਲ ਹੋ ਜਾ। ਕਥਾ ਕਾਲ ਦੀ ਮੁਥਾਜ ਨਹੀਂ ਹੁੰਦੀ ਸ਼ੇਰਾ। ਹੋ ਸਕਦਾ ਤੇਰੇ ਹਾਣੀ ਤੈਨੂੰ ਸਮੇਂ ਦੇ ਕਿਸੇ ਹੋਰ ਗੇੜ ਵਿੱਚ ਮਿਲਣ। ਉਹਨਾਂ ਦੀ ਢਾਣੀ ਲੱਭਣ ਤੱਕ ਹੀ ਤੂੰ ਮੇਰੇ ਨਾਲ ਚੱਲ ਪੈ ਬਾਬਾ। ਤੇ ਬਾਬਾ ਉੱਠ ਕੇ ਮੇਰੇ ਨਾਲ ਤੁਰ ਪਿਆ।
Hanne Hanne Patshahi ਭਾਗ ਦੂਜਾ, ਲੇਖਕ Jagdeep Singh, ਅਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।